ਤੁਸੀਂ ਮੰਨੋ ਚਾਹੇ ਨਾ ਮੰਨੋ, ਜਿਹੜੀ ਅੱਜ ਦੀ ਸਟੋਰੀ ਆ ਨਾ, ਤੁਹਾਡਾ ਦਿਮਾਗ ਘੁਮਾ ਕੇ ਰੱਖ ਦੂਗੀ। ਤਾਂ ਪਲੀਜ਼ ਮੇਰੀ ਛੋਟੇ ਬੱਚਿਆਂ ਨੂੰ ਤੇ ਕਮਜ਼ੋਰ ਦਿਲ ਵਾਲਿਆਂ ਨੂੰ ਬੇਨਤੀ ਆ, ਬੇਨਤੀ ਕਰਦੀ ਆ ਤੁਹਾਨੂੰ ਤੁਹਾਡੇ ਮਾਪਿਓ ਦੀ ਕਸਮ ਆ, ਇਹ ਵੀਡੀਓ ਨੂੰ ਨਾ ਦੇਖਣ ਜਿਨ੍ਹਾਂ ਦੇ ਦਿਲ ਕਮਜ਼ੋਰ ਆ ਤੇ ਜਿਨ੍ਹਾਂ ਦੇ ਉਮਰ ਅਠਾਰਾਂ ਸਾਲ ਤੋਂ ਨੀਚੇ ਆ, ਕਿਉਂਕਿ ਕਈਆਂ ਨੂੰ ਲੱਗਦਾ ਵੀ ਇਹ ਵਿਊਜ਼ ਲੈਣ ਵਾਸਤੇ ਆ। ਮੈਨੂੰ ਇਸ ਵੀਡੀਓ ਦੇ ਉੱਤੇ ਛੋਟੇ ਬੱਚਿਆਂ ਦੇ ਤਾਂ ਕਮਜ਼ੋਰ ਦਿਲ ਵਾਲਿਆਂ ਦੇ ਵਿਊਜ਼ ਬਿਲਕੁਲ ਨਹੀਂ ਚਾਹੀਦੇ, ਕਿਉਂਕਿ ਜਿਹੜੀ ਅੱਜ ਦੀ ਸਟੋਰੀ ਆ ਵਾਕਈ ਦਿਮਾਗ ਘੁਮਾ ਦੂਗੀ। ਮੇਰਾ ਖੁਦ ਦਾ ਦਿਮਾਗ ਇਸ ਸਟੋਰੀ ਨੇ ਘੁਮਾ ਦਿੱਤਾ ਸੀ ਜਦੋਂ ਇਸ ਦਾ ਮੈਂ ਸਟੱਡੀ ਕਰ ਰਿਹਾ ਸੀਗਾ, ਇਹਦੀਆਂ ਫੋਟੋਆਂ ਦੇਖੀਆਂ, ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਇਹ ਵੀ ਜਿਹੜੀ ਸਟੋਰੀ ਅੱਜ ਦੀ ਮੈਂ ਤੁਹਾਨੂੰ ਅੱਧੀ ਸੁਣਾਉਂਗਾ, ਪੂਰੀ ਨਹੀਂ ਸੁਣਾਉਂਗਾ, ਕਿਉਂਕਿ ਬਹੁਤ ਜ਼ਿਆਦਾ ਖਤਰਨਾਕ ਹੈ, ਇਹਦਾ ਦਿਮਾਗ ਦੇ ਉੱਤੇ ਗਲਤ ਅਸਰ ਵੀ ਪੈ ਸਕਦਾ ਆ। ਤੇ ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਇਆਂ ਚੱਲਦੇ ਆਪਾਂ ਸਿੱਧਾ ਹੀ ਸਟੋਰੀ ਵੱਲ। ਆਹ ਬਲੇਕ ਨਾਮ ਦਾ ਬੰਦਾ ਜੋ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ, ਇਹ ਆਪਣੇ ਪਿਓ ਦੇ ਨਾਲ, ਮਾਂ-ਪਿਓ ਦੇ ਨਾਲ ਅਮਰੀਕਾ ਦੇ ਲੋਸ ਐਂਜਲਸ ਦੇ ਵਿੱਚ ਸ਼ਿਫਟ ਹੋ ਗਿਆ। ਇਹਦੇ ਪਿਓ ਦੀ ਪ੍ਰਾਪਰਟੀ ਦਾ ਬਹੁਤ ਵੱਡਾ ਬਿਜ਼ਨਸ ਸੀਗਾ, ਬਿਜ਼ਨਸਮੈਨ ਸੀ ਇਹਦਾ ਪਿਓ। ਤੇ ਬਲੇਕ ਦੀ ਮੰਮੀ ਦਾ ਬਹੁਤ ਵੱਡਾ ਬਿਜ਼ਨਸ ਸੀਗਾ ਪਲਾਸਟਿਕ ਦਾ, ਜੋ ਰੀਸਾਈਕਲ ਕਰਦੇ ਹੁੰਦੇ ਆ ਨਾ ਪਲਾਸਟਿਕ ਵੇਸਟ ਮਟੀਰੀਅਲ ਦਾ, ਪਲਾਸਟਿਕ ਨੂੰ ਰੀਸਾਈਕਲ ਕਰਕੇ ਕੋਈ ਚੀਜ਼ ਆਈਟਮਾਂ ਬਣਾਉਂਦੇ ਆ, ਉਹਦਾ ਬਹੁਤ ਵੱਡਾ ਬਿਜ਼ਨਸ ਸੀਗਾ, ਜਿਸ ਦੀ ਕੀਮਤ ਛੇ million dollar U S dollar ਦੀ ਸੀਗੀ। ਤੇ ਜਿਹੜਾ ਇਹ ਮੁੰਡਾ ਸੀਗਾ, ਇਹ ਆਪਣੇ ਮਾਪਿਓ ਦੀ ਇੱਕ ਵਿਗੜੀ ਔਲਾਦ ਸੀ ਜੋ ਸਿਰਫ ਪੈਸੇ ਲੈ ਕੇ ਐਸ਼ ਕਰਦਾ ਸੀਗਾ। ਤੇ ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ, ਇੱਕ ਖਰਚਾ ਜਦੋਂ ਉਹ ਛੋਟਾ ਬੱਚਾ ਹੁੰਦਾ, ਵੱਡਾ ਹੁੰਦਾ, ਉਹਨੂੰ ਖਰਚਾ ਕਿੰਨਾ ਕੁ ਮਿਲ ਸਕਦਾ ਆ? ਵੱਧ ਤੋਂ ਵੱਧ ਜਿੱਦਾਂ ਮੰਨ ਲਓ ਦੋ ਹਜ਼ਾਰ ਡਾਲਰ, ਤਿੰਨ ਹਜ਼ਾਰ ਡਾਲਰ ਦੇ ਸਕਦੇ ਆ ਵੀ ਤੁਸੀਂ ਮਹੀਨੇ ਦਾ ਖਰਚਾ ਕਰ ਲਓ ਛੋਟੇ ਬੱਚਿਆਂ ਨੂੰ। ਬਸ ਇਸ ਨੂੰ ਪਾਕਟ ਮਨੀ ਦੇ ਆਧਾਰ ਤੇ ਵੀ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਡਾਲਰ ਸਿਰਫ ਜੇਬ ਖਰਚਾ ਦਿੱਤਾ ਜਾਂਦਾ ਸੀਗਾ ਇਹਦੇ ਮਾਪਿਓ ਦੁਆਰਾ। ਤੁਸੀਂ ਆਪ ਸੋਚ ਸਕਦੇ ਹੋ ਵੀ ਕਿੰਨੇ ਕੁ ਅਮੀਰ ਸੀਗੇ ਤਾਂ ਕਿੰਨੇ ਕੁ ਜ਼ਿਆਦਾ ਪਾਗਲ ਸੀ ਜੋ ਆਪਣੇ ਬੱਚਿਆਂ ਨੂੰ ਇੰਨਾ ਜ਼ਿਆਦਾ ਪੈਸਾ ਦੇ ਰਹੇ ਕੇ ਵਿਗਾੜ ਰਹੇ ਸੀਗੇ। ਇਹਦਾ ਅੱਗੇ ਜਾ ਕੇ ਅਸਰ ਪਤਾ ਲੱਗੂਗਾ ਤੁਹਾਨੂੰ ਵੀ ਮੈਂ ਕਿਉਂ ਕਹਿ ਰਿਹਾ ਇਹ ਗੱਲਾਂ ਦਾ। ਤੇ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਲੇਕ ਦੀ ਮੰਮੀ ਦੀ ਡੈਥ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਪੂਰੀ ਫੈਕਟਰੀ ਦਾ, ਜੋ ਪਲਾਸਟਿਕ ਦੀ ਫੈਕਟਰੀ ਦਾ ਕਾਰੋਬਾਰ ਸੀਗਾ ਸਾਰਾ, ਉਹ ਬਲੇਕ ਨੂੰ ਦੇ ਦਿੱਤਾ ਜਾਂਦਾ ਆ। ਤੇ ਇਸ ਟਾਈਮ ਛੇ ਮਿਲੀਅਨ ਯੂ ਐਸ ਡਾਲਰ ਦੀ ਜਿਹੜੀ ਪ੍ਰਾਪਰਟੀ ਸੀਗੀ, ਬਿਲਡਿੰਗ ਸੀਗੀ, ਉਹਦਾ ਸਾਰਾ ਤਾਮਜਾਮ ਇਸ ਬਲੇਕ ਨੂੰ ਮਿਲ ਚੁੱਕਿਆ ਸੀਗਾ, ਜਿਹਨੂੰ ਕੱਕਾ ਖੱਖਾ ਵੀ ਨਹੀਂ ਸੀ ਆਉਂਦਾ। ਇਹਦਾ ਕੋਈ ਇਹਨੂੰ ਲੈਣਾ ਦੇਣਾ ਨਹੀਂ ਸੀਗਾ ਵੀ ਫੈਕਟਰੀ ਕਿੱਦਾਂ ਚੱਲਦੀ ਕਿੱਦਾਂ ਨਹੀਂ, ਕਿਉਂਕਿ ਇਹ ਆਪਣੇ ਜਿਹੜੇ ਵਰਕਰ ਕੰਮ ਕਰਦੇ ਆ ਨਾ, ਉਹਨਾਂ ਦੇ ਨਾਲ ਵੀ ਗੰਦੀਆਂ ਗੱਲਾਂ ਕਰਨੀਆਂ। ਜਿੱਦਾਂ ਕਈ ਬੰਦਾ ਹੁੰਦਾ ਨਾ, ਤੁਹਾਡੇ ਯਾਰਾਂ ਦੋਸਤਾਂ ਦੇ ਵਿੱਚ ਵੀ ਕਈ ਵਾਰ ਹੁੰਦਾ ਆ ਮੋਟੇ ਦਿਮਾਗ ਦਾ ਬੰਦਾ, ਜਿਹਨੂੰ ਸਿਰਫ ਗੰਦੀਆਂ ਗੱਲਾਂ, ਕੁੜੀਆਂ ਦੇ ਖਿਆਲ ਲਈ ਜਾਣੇ, ਉਹਨਾਂ ਗਲਤ ਕੰਮ ਕਿੱਦਾਂ ਕੀਤਾ ਜਾਂਦਾ ਆ, ਇੱਦਾਂ ਦੀਆਂ ਗੱਲਾਂ ਕਰੀ ਜਾਣੀਆਂ। ਇਹ ਵਰਕਰਾਂ ਦੇ ਨਾਲ ਵੀ ਇਸ ਤਰੀਕੇ ਦੀਆਂ ਗੱਲਾਂ ਕਰਦਾ ਹੁੰਦਾ ਸੀਗਾ ਜਦੋਂ ਵਰਕਰਾਂ ਦੇ ਬਿਆਨ ਲਿੱਤੇ ਗਏ। ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨੂੰ ਇੱਕ ਅਮਾਂਡਾ ਨਾਮ ਦੀ ਕੁੜੀ ਮਿਲਦੀ, ਇਹ ਦੋਨੇ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੇ ਆ ਤੇ ਮੁੜ ਕੇ ਇਹਨਾਂ ਦਾ ਵਿਆਹ ਹੋ ਜਾਂਦਾ ਆ, ਦੋਨੇ ਵਿਆਹ ਕਰਾ ਲੈਂਦੇ ਆ। ਤੇ ਤਕਰੀਬਨ ਵਿਆਹ ਤੋਂ ਦੋ ਸਾਲ ਬਾਅਦ ਯਾਨੀ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਮਾਂਡਾ ਡਿਵੋਰਸ ਫਾਈਲ ਕਰ ਦਿੰਦੀ ਆ। ਉਹ ਡਿਵੋਰਸ ਕਿਉਂ ਫਾਈਲ ਕਰਦੇ ਆ, ਇਹ ਵੀ ਤੁਹਾਨੂੰ ਵੀਡੀਓ ਦੇ ਅੱਗੇ ਵਿੱਚ ਪਤਾ ਲੱਗ ਜਾਊਗਾ। ਮੈਂ ਸਸਪੈਂਸ ਨਹੀਂ ਪਾਣਾ ਚਾਹ ਰਿਹਾ, ਕਿਉਂਕਿ ਕਿਉਂਕਿ ਜੇ ਮੈਂ ਪਹਿਲੇ ਕਲੀਅਰ ਕਰ ਦਿੱਤਾ ਤੁਹਾਨੂੰ ਸਮਝ ਨਹੀਂ ਆਣੀ, ਵੀਡੀਓ ਦੇ ਲਾਸਟ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਸਾਰਾ ਕੁਝ ਹੀ।
ਤੇ ਅਮਾਂਡਾ ਨੇ ਡਿਵੋਰਸ ਫਾਈਲ ਕਰ ਦਿੱਤਾ, ਜਿਹਦਾ ਇਹਦੇ ਤੇ ਕੋਈ ਅਸਰ ਨਹੀਂ ਸੀਗਾ। ਥੋੜੀ ਹੀ ਦੇਰ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਕੁੜੀ ਜਿਹਦਾ ਨਾਮ ਸੀਗਾ Iana, ਇਹ ਕਿਸੇ ਹੋਰ ਦੇਸ਼ ਦੀ ਸੀਗੀ। ਇਹ ਪੈਸਾ ਕਮਾਉਣ ਵਾਸਤੇ ਆਪਣੇ ਦੇਸ਼ ਨੂੰ ਛੱਡ ਕੇ ਅਮਰੀਕਾ ਦੇ ਲੋਸ ਐਂਜਲਸ ਦੇ ਵਿੱਚ ਸ਼ਿਫਟ ਹੋ ਗਈ। ਮਾੜੀ ਕਿਸਮਤ ਜਿਹੜੀ ਇਹ ਬਲੇਕ ਨੂੰ ਮਿਲ ਗਈ ਤੇ ਇਹਨਾਂ ਦੋਨਾਂ ਨੇ ਆਪਸ ਦੇ ਵਿੱਚ ਜਦੋਂ ਮਿਲੇ, ਇਹਨਾਂ ਦੋਨਾਂ ਨੂੰ ਪਹਿਲੀ ਅਟਰੈਕਸ਼ਨ ਦੇ ਵਿੱਚ ਪਿਆਰ ਹੋ ਗਿਆ। ਮੁੰਡਾ ਅਮੀਰ ਸੀਗਾ, ਕਾਰੋਬਾਰ ਉਹਦਾ ਵਧੀਆ ਸੀਗਾ। ਇਹ ਦੇਖ ਕੇ ਕੁੜੀ ਵੀ ਵਿਚਾਰੀ ਉਹਦੇ ਚੱਕਰਾਂ ਦੇ ਵਿੱਚ ਆ ਗਈ। ਇਹਨਾਂ ਦਾ ਰਿਲੇਸ਼ਨਸ਼ਿਪ ਇੰਨੀ ਸਪੀਡ ਦੇ ਨਾਲ ਚੱਲਿਆ, ਸਟਾਰਟਿੰਗ ਦੋ ਹਜ਼ਾਰ ਪੰਦਰਾਂ ਚ ਮਿਲੇ ਸੀਗੇ ਤਾਂ ਐਂਡ ਜਾਂਦੇ ਜਾਂਦੇ ਦੋ ਹਜ਼ਾਰ ਪੰਦਰਾਂ ਦੇ ਐਂਡ ਤੱਕ ਇਹਨਾਂ ਦੀ ਇੰਗੇਜਮੈਂਟ ਹੋ ਗਈ। ਤਾਂ ਉਹਦੇ ਵਿੱਚ ਹੀ Iana ਪ੍ਰੈਗਨੈਂਟ ਹੋ ਗਈ। ਤਾਂ ਇਹਨੇ ਇੱਕ ਸਰਜਰੀ ਦੁਆਰਾ, ਜਿੱਦਾਂ ਆਪਾਂ ਕੋਈ ਕਹਿੰਦੇ ਨਾ ਵੱਡੀ ਡਿਲੀਵਰੀ ਆਪਾਂ ਕਹਿ ਲੈਂਦੇ ਆ, ਵੱਡੀ ਡਿਲੀਵਰੀ ਦੁਆਰਾ ਆਪਰੇਸ਼ਨ ਕਰਕੇ ਇੱਕ ਬੇਬੀ ਨੂੰ ਇਹਨੇ ਜਨਮ ਦਿੱਤਾ। ਤੇ ਜਦੋਂ ਜਨਮ ਹੋਇਆ, ਤੁਹਾਨੂੰ ਪਤਾ ਜਦੋਂ ਸਰਜਰੀਆਂ ਹੁੰਦੀਆਂ ਆ ਤਾਂ ਕੁੜੀ ਨੂੰ ਬਹੁਤ ਟਾਈਮ ਤੱਕ ਪੇਨ ਰਹਿੰਦੀ ਆ। ਤੇ ਡਾਕਟਰਾਂ ਨੇ ਸਾਫ਼ ਕਿਹਾ ਸੀਗਾ Iana ਨੂੰ ਬੈੱਡ ਰੈਸਟ ਵਾਸਤੇ ਤੁਹਾਨੂੰ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਬੈੱਡ ਰੈਸਟ ਕਰਨੀ ਪੈਣੀ ਆ। ਬਟ ਜਿਹੜਾ ਇਹ ਬਲੇਕ ਸੀਗਾ, ਇੰਨੇ ਕੁ ਮੋਟੇ ਦਿਮਾਗ ਦਾ ਬੰਦਾ ਸੀ ਨਾ, ਇਹਨੇ ਡਾਕਟਰਾਂ ਦੀਆਂ ਸਾਰੀਆਂ ਗੱਲਾਂ ਨਿਗਲੈਕਟ ਕਰਕੇ ਕਿਹਾ, ਦੇਖ ਤੈਨੂੰ ਮੇਰੇ ਨਾਲ ਡੇਲੀ ਫਿਜ਼ੀਕਲ ਹੋਣਾ ਪੈਣਾ ਆ, ਜੇ ਤੂੰ ਮੇਰੇ ਨਾਲ ਡੇਲੀ ਫਿਜ਼ੀਕਲ ਹੋਏਂਗੀ ਤਾਂ ਤਾਂ ਫਾਇਦਾ ਰਹੂਗਾ, ਨਹੀਂ ਤਾਂ ਮੈਨੂੰ ਤੇਰੀ ਬਿਲਕੁਲ ਲੋੜ ਨਹੀਂ ਹੈਗੀ, ਤੂੰ ਇੱਥੋਂ ਦਫਾ ਹੋ ਜਾ। ਉਹਨੇ ਇਦਾਂ ਦੀਆਂ ਗੱਲਾਂ ਕਰਦਾ ਸੀ, ਯਾਨੀ ਕਿ ਟੌਰਚਰ ਕਰਦਾ ਹੁੰਦਾ ਸੀਗਾ। ਇਹੀ ਕੁੜੀ ਨੇ ਜਦੋਂ ਦੇਖਿਆ ਵੀ ਇਹ ਬੰਦਾ ਦਿਮਾਗ ਤੋਂ ਫਿਰ ਗਿਆ ਆ, ਤਾਂ ਉਹਨੇ ਆਪਣੀ ਮੰਮੀ ਨੂੰ, ਯਾਨੀ ਕਿ ਬੱਚੇ ਦੀ ਨਾਨੀ ਨੂੰ ਫੋਨ ਕੀਤਾ ਵੀ ਮੇਰੇ ਨਾਲ ਮੇਰਾ ਘਰ ਵਾਲਾ ਆ ਆ ਸਲੂਕ ਕਰਦਾ ਪਿਆ ਆ, ਤਾਂ ਪਲੀਜ਼ ਕੋਈ ਮੇਰੀ ਮਦਦ ਕਰੋ। ਕੁੜੀ ਦੀ ਮਾਂ ਸੀ ਓਲਕਾ, ਉਹ ਆਪਣਾ ਦੇਸ਼ ਛੱਡ ਕੇ ਅਮਰੀਕਾ ਦੇ ਵਿੱਚ ਸ਼ਿਫਟ ਹੋ ਗਈ। ਲੋਸ ਐਂਜਲਸ ਦੇ ਨਾਲ ਹੀ ਕਿਤੇ ਲਾਗੇ ਛਾਗੇ ਉਹਨੇ ਰੈਂਟ ਤੇ ਰਹਿ ਕੇ ਰਹਿਣਾ ਸ਼ੁਰੂ ਕਰ ਦਿੱਤਾ ਵੀ ਤੂੰ ਕਹਿੰਦੀ ਆਪਣੇ ਬੱਚੇ ਨੂੰ ਮੇਰੇ ਕੋਲ ਦੇ ਜਾ, ਮੈਂ ਤੇਰੇ ਬੱਚੇ ਨੂੰ ਜਦ ਤੱਕ ਪਾਲਦੀ ਆ ਤੇ ਤੂੰ ਓਨਾ ਚਿਰ ਆਪਣੇ ਘਰ ਵਾਲੇ ਨੂੰ ਜੋ ਕਹਿੰਦਾ ਆ ਉਦਾਂ ਕਰੀ ਚੱਲ, ਵੀ ਐਵੇਂ ਆਪਾਂ ਖਤਮ ਨਹੀਂ ਕਰ ਸਕਦੇ ਇਹ ਰਿਸ਼ਤਾ। ਇਹ ਚੀਜ਼ ਮੰਨ ਕੇ ਕੁੜੀ ਨੇ ਵੀ ਉਹਦੇ ਨਾਲ ਆਪਣਾ ਰਿਸ਼ਤਾ ਰੱਖਿਆ ਤੇ ਬੱਚੇ ਨੂੰ ਆਪਣੀ ਮਾਂ ਦੇ ਨਾਲ ਕਿਤੇ ਅਲੱਗ ਸ਼ਿਫਟ ਦੇ ਵਿੱਚ ਕਰ ਦਿੱਤਾ ਤੇ ਉੱਥੇ ਮਾਂ ਤੇ ਬੱਚਾ ਰਹੀ ਗਏ ਉਹਦੇ, ਤਾਂ ਇਹ ਆਪਣੇ ਘਰ ਵਾਲੇ ਦੇ ਨਾਲ ਸ਼ਿਫਟ ਹੋ ਗਈ। ਕਰਦੇ ਕਰਦੇ ਥੋੜੇ ਟਾਈਮ ਬਾਅਦ ਬਲੇਕ ਦਾ ਫਿਰ ਆਪਣੀ ਘਰ ਵਾਲੀ ਤੋਂ ਵੀ ਮਨ ਭਰ ਗਿਆ। ਉਹਨੇ ਕਿਹਾ ਵੀ ਦੇਖ ਮੈਨੂੰ ਤੇਰੇ ਨਾਲ ਬਿਲਕੁਲ ਮਜ਼ਾ ਨਹੀਂ ਆ ਰਿਹਾ, ਦੇਖ ਜੇ ਤਾਂ ਤੂੰ ਮੈਨੂੰ ਮਜ਼ਾ ਦੇ ਸਕਦੀ ਆ, ਯਾਰ ਇਹ ਵੀ ਗੱਲਾਂ ਮੈਨੂੰ ਕਹਿਣੀਆਂ ਗਲਤ ਲੱਗ ਰਹੀਆਂ, ਬਟ ਜੋ ਰਿਐਲਿਟੀ ਆ ਉਹ ਦੱਸਣੀ ਪੈਣੀ ਆ। ਉਹਨੇ ਕਿਹਾ ਜੇ ਤਾਂ ਆਪਾਂ ਕਰ ਸਕਦੇ ਆ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਕਿਸੇ ਹੋਰ ਦੇ ਨਾਲ ਹੀ ਕਰਨਾ ਪੈਣਾ ਆ। ਇਹ ਚੀਜ਼ ਦੇਖ ਕੇ ਇਹਨਾਂ ਦੀ ਦੋਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਲੜਾਈ ਹੋਣ ਲੱਗ ਗਈ। ਕਰਦੇ ਕਰਦੇ ਟਾਈਮ ਆ ਗਿਆ ਦੋ ਹਜ਼ਾਰ ਸੋਲਾਂ ਦਾ। ਤਾਂ ਇੱਕ ਦਿਨ ਮਈ ਦੋ ਹਜ਼ਾਰ ਸੋਲਾਂ ਨੂੰ ਪੁਲਿਸ ਵਾਲਿਆਂ ਨੇ ਇਹਨੂੰ ਆ ਕੇ ਅਰੈਸਟ ਕਰ ਲਿਆ। ਜਦੋਂ Iana ਨੇ ਪੁੱਛਿਆ ਵੀ ਤੁਸੀਂ ਮੇਰੇ ਘਰ ਵਾਲੇ ਨੂੰ ਕਿਉਂ ਅਰੈਸਟ ਕਰਦੇ ਪਏ ਆ, ਪੁਲਿਸ ਵਾਲਿਆਂ ਨੇ ਦੱਸਿਆ ਇਹਨੇ ਕਿਸੇ ਕੁੜੀ ਨਾਲ ਗਲਤ ਕੰਮ ਕੀਤਾ ਆ, ਜਿਹਦੇ ਕਰਕੇ ਇਹਨੂੰ ਅਸੀਂ ਅਰੈਸਟ ਕਰਕੇ ਲੈ ਕੇ ਚੱਲੇ ਆ। ਤਾਂ ਪੁਲਿਸ ਵਾਲੇ ਇਹਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਲੈ ਜਾਂਦੇ ਆ। ਕੁਝ ਕੁ ਮਹੀਨੇ ਜਦੋਂ ਉੱਥੇ ਕੱਟਦਾ ਤਾਂ Iana ਨੇ ਹੀ ਇੱਕ ਲੱਖ ਡਾਲਰ ਦੇ ਕੇ ਇਹਨੂੰ ਬਰੀ ਕਰਾਇਆ। ਜਿੱਦਾਂ ਹੀ ਇਹ ਘਰ ਦੇ ਵਿੱਚ ਆਇਆ ਤਾਂ ਕੁੜੀ ਨੇ, ਯਾਨੀ ਕਿ Iana ਨੇ ਇਹਦੇ ਨਾਲ ਗੱਲਬਾਤ ਕੀਤੀ ਵੀ ਤੂੰ ਦੱਸ ਕਿਹੜੀ ਕੁੜੀ ਦੇ ਨਾਲ ਗਲਤ ਕੰਮ ਕੀਤਾ, ਮੇਰੇ ਨਾਲ ਵਿਆਹ ਹੁੰਦੇ ਸੁੰਦੇ ਹੀ ਤੂੰ ਬਾਹਰ ਵੀ ਮੂੰਹ ਮਾਰਦਾ ਪਿਆ ਆ। ਉਹਨੇ ਇਹਦੇ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਆਪਸ ਜਦੋਂ ਇਹਨਾਂ ਦੀ ਬਹੁਤ ਜ਼ਿਆਦਾ ਬਹਿਸ ਹੋ ਗਈ ਤਾਂ ਬਲੇਕ ਨੇ ਕਹਿ ਦਿੱਤਾ, ਦੇਖ ਤੂੰ ਇੱਥੇ ਰਹਿਣਾ ਰਹਿ, ਨਹੀਂ ਤਾਂ ਦਫਾ ਹੋ। ਉਹਨੇ ਕੁੜੀ ਨੂੰ ਧੱਕੇ ਮਾਰ ਕੇ ਭਜਾ ਦਿੱਤਾ। ਇਹ ਚੀਜ਼ ਦੇਖ ਕੇ ਕੁੜੀ ਸੀਗੀ ਜਿਹੜੀ Iana, ਉਹ ਆਪਣਾ ਬੋਰੀ ਬਿਸਤਰਾ ਚੱਕ ਕੇ ਵਿਚਾਰੀ ਆਪਣੇ ਮਾਂ ਦੇ ਕੋਲ ਤੇ ਆਪਣੇ ਬੱਚੇ ਦੇ ਕੋਲ ਆ ਗਈ, ਉੱਥੇ ਰਹਿਣ ਲੱਗ ਗਈ। ਤੇ ਚੌਵੀ ਮਈ ਦਾ ਟਾਈਮ ਆਉਂਦਾ, ਓਲਕਾ ਤੇ Iana ਮਾਲ ਦੇ ਵਿੱਚ ਸ਼ੋਪਿੰਗ ਕਰਨ ਵਾਸਤੇ ਚਲੇ ਜਾਂਦੇ ਆ। ਜਿੱਦਾਂ ਹੀ ਇਹ ਮਾਲ ਦੇ ਵਿੱਚ ਸ਼ੋਪਿੰਗ ਕਰਨ ਵੜਦੇ ਆ ਤਾਂ ਦੇਖਦੀ ਆ ਵੀ Iana ਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀਗੇ। ਇਹ ਕੁੜੀ ਦੀ ਮਾਂ ਨੇ, ਓਲਕਾ ਨੇ ਬਿਆਨ ਦਿੱਤੇ ਪੁਲਿਸ ਵਾਲਿਆਂ ਨੂੰ, ਜਦੋਂ ਬਾਅਦ ਚ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਕੀ ਕਾਂਡ ਹੋਇਆ ਸੀਗਾ। ਤੇ ਉਹਦੇ ਵਿੱਚ ਉਹਨੇ ਕਿਹਾ ਵੀ ਉਹ Iana ਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀਗੇ, ਬਾਰ-ਬਾਰ ਮੈਸੇਜ ਦੇਖੀ ਜਾ ਰਹੀ ਸੀ ਤੇ ਘਬਰਾਈ ਜਾ ਰਹੀ ਸੀਗੀ। ਇਹੀ ਚੀਜ਼ ਦੇਖ ਕੇ ਉਹਨੇ ਇੱਕੋ ਦਮ ਹੀ ਆਪਣੀ ਮਾਂ ਨੂੰ ਕਿਹਾ, ਦੇਖੋ ਤੁਸੀਂ ਆਪਣਾ ਗੱਡੀ ਲੈ ਕੇ, ਚਾਬੀ ਫੜਾ ਦਿੱਤੀ ਗੱਡੀ ਨੂੰ ਤੇ ਘਰ ਦੇ ਵੀ ਤੁਸੀਂ ਘਰ ਦੇ ਵਿੱਚ ਪਹੁੰਚੋ, ਮੈਂ ਤੁਹਾਡੇ ਕੋਲ ਆਪਣੇ ਆਪ ਘਰੇ ਪਹੁੰਚ ਜਾਊਂਗੀ, ਤੁਸੀਂ ਮੈਨੂੰ ਜ਼ਿਆਦਾ ਫੋਨ ਕਰਕੇ ਤੰਗ ਨਾ ਕਰਿਓ। ਇਹ ਚੀਜ਼ ਕਹਿ ਕੇ ਕੁੜੀ ਚਾਬੀ ਫੜਾ ਕੇ ਆਪਣੀ ਮਾਂ ਨੂੰ ਭੱਜ ਕੇ ਫਟਾਫਟ ਬਲੇਕ ਦੇ ਕੋਲ ਚਲੀ ਗਈ। ਤਾਂ ਜਿੱਦਾਂ ਹੀ ਉਹ ਬਲੇਕ ਕੋਲ ਪਹੁੰਚੀ, ਚੌਵੀ ਮਈ ਦਾ ਟਾਈਮ ਸੀਗਾ ਤਾਂ ਅਗਲੇ ਦਿਨ ਪੱਚੀ ਮਈ ਹੋ ਜਾਂਦੀ ਆ। ਜਦੋਂ ਕੁੜੀ ਘਰ ਨਹੀਂ ਪਹੁੰਚਦੀ ਤਾਂ ਕੁੜੀ ਦੀ ਮਾਂ ਨੂੰ ਟੈਨਸ਼ਨ ਹੋ ਜਾਂਦੀ ਆ। ਉਹ ਸੋਚੀ ਆ ਚੱਲ ਮੈਂ ਹੀ ਜਾ ਕੇ ਦੇਖ ਆਉਂਦੀ ਆ। ਉਹ ਜਿੱਦਾਂ ਹੀ ਬਲੇਕ ਦੇ ਘਰ ਪਹੁੰਚਦੀ ਆ ਤੇ ਕੁੰਡਾ ਖੜਕਾਉਂਦੀ, ਕੋਈ ਨਹੀਂ ਆਉਂਦਾ। ਉਹ ਆਪਣੀ ਕੁੜੀ ਨੂੰ ਆਵਾਜ਼ ਮਾਰਦੀ, Iana, Iana ਵੀ ਬਾਹਰ ਨਹੀਂ ਆਉਂਦੀ। ਇੱਕ ਖਿੜਕੀ ਖੁੱਲੀ ਹੁੰਦੀ ਆ, ਉਹਦੇ ਵਿੱਚੋਂ ਦੇਖਦੀ ਆ ਤਾਂ ਬਲੇਕ ਆਂਦਾ, ਖਿੜਕੀ ਬੰਦ ਕਰਕੇ ਨਾ ਧੱਕਾ ਮਾਰ ਕੇ ਅੰਦਰ ਨੂੰ ਭੱਜ ਜਾਂਦਾ, ਫੇਰ ਜਾ ਕੇ ਅੰਦਰ ਆਰਾਮ ਨਾਲ ਵੜ ਜਾਂਦਾ। ਜਦੋਂ ਇਹ ਚੀਜ਼ ਦੇਖ ਕੇ ਉਹ ਘਬਰਾ ਜਾਂਦੀ ਆ, ਉਹ ਪੁਲਿਸ ਥਾਣੇ ਜਾਂਦੀ ਆ। ਉਹ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਤੁਸੀਂ ਵੈਲਫੇਅਰ ਇੱਕ ਚੈੱਕ ਕਰਕੇ ਆਓ, ਇਸ ਘਰ ਦੇ ਵਿੱਚ ਪ੍ਰੋਬਲਮ ਆ, ਮੇਰੀ ਕੁੜੀ ਆ ਵੀ ਉਹ ਮਿਸਿੰਗ ਆ, ਮੈਨੂੰ ਮਿਲਦੀ ਨਹੀਂ ਪਈ ਤੇ ਨਾ ਮੈਂ ਉਹਦਾ ਘਰ ਵਾਲਾ ਉਹਨੂੰ ਬਾਹਰ ਆਉਣ ਦੇ ਰਿਹਾ। ਚਲੋ ਜੀ, ਪੁਲਿਸ ਵਾਲਿਆਂ ਨੇ ਉਹ ਗੱਲ ਮੰਨ ਤਾਂ ਲਈ, ਉਹਨੇ ਰਿਪੋਰਟ ਲਿਖ ਲਈ, ਪਰ ਉਹ ਤੇ ਕੋਈ ਐਕਸ਼ਨ ਨਹੀਂ ਲਿੱਤਾ। ਫਿਰ ਕਰਦੇ ਕਰਦੇ ਤਿੰਨ ਚਾਰ ਵਾਰ ਜਦੋਂ ਉਹਦੀ ਮਾਂ ਜਾ ਕੇ ਪੁਲਿਸ ਸਟੇਸ਼ਨ ਰਿਪੋਰਟਾਂ ਲਿਖਾਉਂਦੀ ਰਹੀ, ਫਿਰ ਐਂਡ ਆਏ ਤੇ ਹਫ਼ਤੇ ਕੁ ਬਾਅਦ ਪੁਲਿਸ ਵਾਲੇ ਗਏ। ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ, ਖੜਕਾਇਆ ਤੇ ਕੋਈ ਨਹੀਂ ਬਾਹਰ ਆਇਆ। ਫਿਰ ਕੁੜੀ ਦੀ ਮਾਂ ਨੇ, ਓਲਕਾ ਨੇ ਰਿਕੁਐਸਟ ਕੀਤੀ ਵੀ ਪਲੀਜ਼ ਇਸ ਦਰਵਾਜ਼ਾ ਤੋੜ ਕੇ ਮੇਰੀ ਕੁੜੀ ਨੂੰ ਚੈੱਕ ਕਰੋ ਵੀ ਕੁੜੀ ਬਿਲਕੁਲ ਸਹੀ ਹੈਗੀ ਆ ਕਿ ਨਹੀਂ ਹੈਗੀ। ਤੇ ਚਲੋ ਮਾਂ ਦਾ ਇੰਨਾ ਪ੍ਰੈਸ਼ਰ ਸੁਣ ਕੇ ਪੁਲਿਸ ਵਾਲਿਆਂ ਨੇ ਉਸ ਦਰਵਾਜ਼ੇ ਨੂੰ ਵੱਢਣਾ ਸ਼ੁਰੂ ਕਰ ਦਿੱਤਾ, ਤੋੜਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਦਰਵਾਜ਼ਾ ਟੁੱਟ ਨਹੀਂ ਸੀ ਰਿਹਾ। ਉਹਨੇ ਜਦੋਂ ਦਰਵਾਜ਼ਾ ਤੋੜਿਆ, ਵੱਢਿਆ ਯਾਨੀ ਕਿ ਔਜ਼ਾਰਾਂ ਦੇ ਨਾਲ, ਤੇ ਦਰਵਾਜ਼ੇ ਦੇ ਬੈਕ ਸਾਈਡ ਦੇਖਿਆ ਬਹੁਤ ਸਾਰੀਆਂ ਹੁੱਕਾਂ, ਕਾਟੀਆਂ ਕੂਟੀਆਂ ਲਾ ਕੇ, ਬਹੁਤ ਸਾਰੀਆਂ ਕੁੰਡੀਆਂ ਲਗਾ ਕੇ ਉਹ ਦਰਵਾਜ਼ਾ ਤਿਆਰ ਕੀਤਾ ਹੋਇਆ ਸੀ ਤਾਂ ਕਿ ਉਹ ਅੰਦਰੋਂ ਹੀ ਖੋਲ ਸਕੇ, ਬਾਹਰੋਂ ਕੋਈ ਨਹੀਂ ਸੀ ਖੋਲ ਸਕਦਾ। ਤੇ ਚਲੋ ਪੁਲਿਸ ਵਾਲਿਆਂ ਨੇ ਔਜ਼ਾਰ ਲਾ ਕੇ ਉਹ ਦਰਵਾਜ਼ਾ ਖੋਲ ਕੇ ਜਦੋਂ ਅੰਦਰ ਦੇਖਿਆ ਤੇ ਬਲੇਕ ਫਟਾਫਟ ਬਾਹਰ ਜਦੋਂ ਭੱਜਿਆ ਆਇਆ, ਉਹਦੇ ਸਰੀਰ ਤੇ ਸਿਰਫ ਅੰਡਰਵੇਅਰ ਸੀਗੀ ਔਰ ਪੂਰਾ ਬੋਡੀ ਤੋਂ ਖਾਲੀ ਹੋਈ ਸੀਗਾ ਹਿਸਾਬ ਕਿਤਾਬ ਉਹਦਾ। ਤੇ ਜਦੋਂ ਇਹ ਚੀਜ਼ ਦੇਖੀ ਤਾਂ ਉਹਦੇ ਪੈਰ ਵੀ ਖੂਨ ਦੇ ਨਾਲ ਲਿਬੜੇ ਹੋਏ ਸੀਗੇ। ਤੇ ਜਦੋਂ ਇਹ ਚੀਜ਼ ਦੇਖੀ ਤਾਂ ਆਸੇ-ਪਾਸੇ ਦੀਆਂ ਜਦੋਂ ਉਹਨਾਂ ਨੇ ਕੰਧਾਂ ਦੇਖੀਆਂ, ਉਹਨਾਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇੱਕ ਵਾਰ ਤਾਂ ਚੱਕਰ ਆ ਗਏ ਉਹਨਾਂ ਨੂੰ ਵੀ, ਘਰ ਚੋਂ ਸਮੈਲ ਵੀ ਬਹੁਤ ਜ਼ਿਆਦਾ ਆ ਰਹੀ ਸੀਗੀ। ਤੇ ਜਦੋਂ ਇਹ ਚੀਜ਼ ਦੇਖੀ ਤਾਂ ਬਲੇਕ ਫਟਾਫਟ ਭੱਜ ਕੇ ਅੰਦਰ ਚੱਲ ਕੇ ਉਹਨੇ ਫੋਨ ਕਰ ਦਿੱਤਾ ਇੱਕ ਯਾਰ ਦੋਸਤ ਨੂੰ। ਯਾਰ ਦੋਸਤ ਉਹਦਾ ਵਕੀਲ ਸੀਗਾ। ਜਿੱਦਾਂ ਹੀ ਵਕੀਲ ਉਹਦਾ ਯਾਰ ਦੋਸਤ ਆਇਆ, ਉਹਨੇ ਵੀ ਜਦੋਂ ਘਰ ਦਾ ਹਾਲ ਦੇਖਿਆ, ਉਹਨੇ ਬਲੇਕ ਨੂੰ ਕਹਿ ਤਾ ਤੂੰ ਆਪਣੇ ਆਪ ਨੂੰ ਸਰੈਂਡਰ ਕਰ ਦੇ, ਤਾਂ ਹੀ ਫਾਇਦਾ ਆ ਤੈਨੂੰ ਇਹਦੇ ਵਿੱਚ। ਤੇ ਉਹਨੇ ਬਲੇਕ ਨੇ ਸਰੈਂਡਰ ਕਰ ਦਿੱਤਾ ਆਪਣੇ ਯਾਰ ਦੋਸਤ ਦੇ ਕਹਿਣ ਦੇ ਉੱਤੇ। ਉਹਨੇ ਕਹਤਾ ਮੈਂ ਤੈਨੂੰ ਬਚਾ ਲੂੰਗਾ, ਕੋਈ ਨਹੀਂ, ਤੂੰ ਆਪਣੇ ਆਪ ਨੂੰ ਪਹਿਲੇ ਸਰੈਂਡਰ ਕਰ। ਜਿੱਦਾਂ ਹੀ ਉਹਨੂੰ ਸਰੈਂਡਰ ਕੀਤਾ ਤਾਂ ਉਹਨਾਂ ਨੇ ਦੇਖਿਆ ਵੀ ਉਹਦੇ ਪੈਰ ਵੀ ਲਿਬੜੇ ਪਏ ਆ, ਉਸ ਕਮਰੇ ਦੇ ਵਿੱਚੋਂ ਬਹੁਤ ਜ਼ਿਆਦਾ ਖੂਨ ਬਾਹਰ ਆ ਰਿਹਾ ਸੀਗਾ। ਜਿੱਦਾਂ ਹੀ ਪੁਲਿਸ ਵਾਲੇ ਉਸ ਕਮਰੇ ਦੇ ਵਿੱਚ ਗਏ, ਉਸ ਕਮਰੇ ਦਾ ਹਾਲ ਦੇਖ ਕੇ ਉਹਨਾਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਸਿਰ ਉਹਨਾਂ ਦੇ ਵੀ ਘੁੰਮ ਗਿਆ। ਕਿਉਂ? ਕਿਉਂਕਿ ਉਹਦੀਆਂ ਜਿਹੜੀਆਂ ਮੈਂ ਅਸਲੀ ਫੋਟੋਆਂ ਨਾ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, ਰਾਠੌਰ ਕ੍ਰਾਈਮ ਸਟੋਰੀ ਮੇਰੀ ਇੰਸਟਾਗ੍ਰਾਮ ਆਈਡੀ ਆ, ਉਹਦੇ ਤੇ ਜਾ ਕੇ ਦੇਖ ਲਿਓ। ਭਾਵੇਂ ਤੁਹਾਨੂੰ ਲੱਗਦਾ ਮੈਂ ਇਹ ਜਬਲੀ ਮਾਰਦਾ ਪਿਆ, ਜੋ ਮਰਜ਼ੀ ਆ, ਮੈਨੂੰ ਕੋਈ ਅਸਰ ਨਹੀਂ ਪੈਂਦਾ। ਇਹ ਵੀਡੀਓ ਦੇ ਵਿੱਚ ਤਾਂ ਮੇਰਾ ਆਪ ਦਾ ਇੰਨਾ ਕੁ ਦਿਮਾਗ ਖਰਾਬ ਸੀਗਾ, ਜੇ ਮੈਨੂੰ ਕੋਈ ਕਹੂਗਾ ਨਾ ਫੇਕ ਆ ਕੋਈ ਵੀ ਆ, ਇੰਸਟਾਗ੍ਰਾਮ ਤੇ ਜਾ ਕੇ ਦੇਖ ਲਓ। ਅੱਜ ਸ਼ਾਮ ਨੂੰ ਮੈਂ ਸਟੋਰੀਆਂ ਲਗਾ ਦੇਣੀਆਂ, ਉਹ ਤੇ ਤੁਹਾਡੇ ਇਕੱਲੇ ਇਕੱਲੇ ਦੇ ਕੁਐਸਚਨ ਵੀ ਕਲੀਅਰ ਹੋ ਜਾਣੇ ਆ। ਮੈਂ ਇਕੱਲੇ ਇਕੱਲੇ ਨੂੰ ਸਫਾਈ ਨਹੀਂ ਦੇ ਸਕਦਾ ਮੇਰਾ ਵੀਰ, ਠੀਕ ਆ। ਅਗਰ ਤੁਹਾਨੂੰ ਨਹੀਂ ਯਕੀਨ ਤਾਂ ਜਿਹੜੀ ਆ ਆਇਆਨਾ ਦੇ ਨਾਮ ਤੇ ਜਾਂ ਬਲੇਕ ਦੇ ਨਾਮ ਦੀ ਸਟੋਰੀ ਗੂਗਲ ਤੇ ਸਰਚ ਮਾਰ ਲਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਦੋ ਹਜ਼ਾਰ ਸੋਲਾਂ ਸਤਾਰਾਂ ਦਾ ਕੇਸ ਹੈ, ਪੁਰਾਣਾ ਨਹੀਂ ਹੈਗਾ ਜ਼ਿਆਦਾ, ਨਵਾਂ ਹੀ ਹੈ ਕੇਸ, ਸੱਤ ਅੱਠ ਸਾਲ ਪੁਰਾਣਾ ਹੀ ਹੈ। ਉਸ ਤੋਂ ਬਾਅਦ ਜਦੋਂ ਹੀ ਉਹ ਕਮਰੇ ਵਿੱਚ ਜਾ ਕੇ ਦੇਖੇ ਤਾਂ ਉੱਥੇ ਗਲੀ ਸੜੀ ਆਇਆਨਾ ਦੀ ਬੋਡੀ ਪਈ ਹੋਈ ਸੀ, ਜਿਹੜੀ ਪੂਰੀ ਗਲ ਚੁੱਕੀ ਸੀ। ਉਹਦੇ ਸਿਰ ਦੇ ਉੱਤੇ ਇੱਕ ਵੀ ਵਾਲ ਨਹੀਂ ਸੀਗਾ। ਕਈ ਸੋਚਦੇ ਹੋਣੇ ਆ ਵੀ ਉਹਨੇ ਵਾਲ ਕੱਟ ਦਿੱਤੇ, ਨਹੀਂ, ਇਹ ਗਲਤ ਫਹਿਮੀ ਆ। ਉਹਨੇ ਸਿਰ ਤੋਂ ਇੱਥੋਂ ਦੀ ਲੈ ਕੇ ਚਾਕੂਆਂ ਦੇ ਨਾਲ ਪੂਰਾ ਵਾਲ ਖੋਪੜੀ ਤੋਂ ਖਿੱਚੇ ਹੋਏ ਸੀਗੇ, ਤਾਂ ਮਾਸ ਸਮੇਤ ਉਹਨੇ ਪੂਰੇ ਵਾਲ ਲਾਹ ਕੇ ਇੱਕ ਲਿਫਾਫੇ ਦੇ ਵਿੱਚ ਸਾਈਡ ਤੇ ਪਾਏ ਹੋਏ ਸੀਗੇ। ਤੇ ਜਦੋਂ ਕੁੜੀ ਦੀ ਬੋਡੀ ਨੂੰ ਬਾਹਰ ਕੱਢਿਆ ਗਿਆ ਤਾਂ ਉਹਦੀ ਪੂਰੀ ਬੋਡੀ ਦੇ ਉੱਤੇ ਬਲੇਕ ਦੇ ਦੰਦਾਂ ਦੇ ਨਿਸ਼ਾਨ ਸੀ, ਯਾਨੀ ਕਿ ਉਹਨੇ ਦੰਦ ਮਾਰ ਮਾਰ ਕੇ ਉਹਨੂੰ ਖਾਧਾ ਹੋਇਆ ਸੀਗਾ ਕੱਚਾ ਹੀ, ਏਦਾਂ ਹੀ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਨਿਸ਼ਾਨ ਪਏ ਹੋਏ ਸੀਗੇ। ਇਸ ਤੋਂ ਇਲਾਵਾ ਜਦੋਂ ਉਹ ਤੋਂ ਬਿਆਨ ਲਿੱਤਾ ਗਿਆ, ਉਹਦੇ ਕੁੜੀ ਦਾ ਸਾਈਡ ਦਾ ਕੰਨ ਵੀ ਹੈ ਨਹੀਂ ਸੀਗਾ ਤੇ ਇੱਥੋਂ ਅੱਧਾ ਮਾਸ ਲਹਿ ਚੁੱਕਿਆ ਸੀਗਾ। ਤੇ ਜਦੋਂ ਇਹ ਚੀਜ਼ ਦੇਖੀ ਤਾਂ ਉਹਨਾਂ ਨੇ ਫਟਾਫਟ ਕੁੜੀ ਨੂੰ ਚੱਕ ਕੇ ਪੋਸਟਮਾਰਟਮ ਕਰਨ ਵਾਸਤੇ ਗਿਆ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਤਾਂ ਉਹਨੇ ਤਾਂ ਸਹੀ ਦੱਸਾਂ, ਮੇਰਾ ਨਾ ਕਈ ਦੱਸਣ ਦਾ ਵੀ ਦਿਲ ਨਹੀਂ ਕਰਦਾ ਪਿਆ, ਇੰਨਾ ਮੂਡ ਮੇਰਾ ਖਰਾਬ ਹੋ ਗਿਆ ਸੀਗਾ। ਇਹਦੀਆਂ ਫੋਟੋਆਂ ਫੋਟੋਆਂ ਤੇ ਅਸੀਂ ਤੁਹਾਨੂੰ ਨਾ ਦਿਖਾ ਸਕਦੇ, ਨਾ ਜ਼ਿਆਦਾ ਰਿਵੀਲ ਕੀਤੀਆਂ ਗਈਆਂ, ਠੀਕ ਹੈ। ਇਹਦੀਆਂ ਕੁਝ ਘਰ ਦੀਆਂ ਕਮਰੇ ਦੀਆਂ ਫੋਟੋਆਂ ਹੈਗੀਆਂ ਆ ਜੋ ਪੈਰਾਂ ਥੱਲੋਂ ਇੱਕ ਵਾਰ ਤਾਂ ਜ਼ਮੀਨ ਖਿਸਕਾ ਦਿੰਦੀਆਂ ਆ, ਉਹ ਫੋਟੋਆਂ ਤੁਹਾਨੂੰ ਮਿਲ ਜਾਣੀਆਂ ਸਟੋਰੀ ਤੇ। ਉਸ ਤੋਂ ਬਾਅਦ ਜਦੋਂ ਰਿਪੋਰਟ ਆਈ, ਉਹਦੇ ਵਿੱਚ ਦੱਸਿਆ ਗਿਆ ਵੀ ਜਦੋਂ ਉਹਦੇ ਨਾਲ ਇਹ ਸਾਰਾ ਕਾਂਡ ਹੋਇਆ ਤਾਂ ਉਹ ਕੁੜੀ ਵਿਚਾਰੀ ਜਿੰਦਾ ਸੀ ਸੱਤ ਅੱਠ ਘੰਟੇ, ਘੱਟੋ ਘੱਟ ਸੱਤ ਅੱਠ ਘੰਟੇ। ਤਾਂ ਇਸ ਕਾਂਡ ਨੂੰ ਹੋਏ ਨੂੰ ਹਫਤਾ ਹੋ ਚੁੱਕਿਆ ਸੀਗਾ। ਹਫਤਾ ਕਿਉਂ ਹੋ ਚੁੱਕਿਆ ਸੀਗਾ? ਕਿਉਂਕਿ ਪੁਲਿਸ ਵਾਲਿਆਂ ਨੂੰ ਉਹਦੀ ਮਾਂ ਕਹਿ ਰਹੀ ਸੀਗੀ ਤਾਂ ਪੁਲਿਸ ਵਾਲੇ ਜਾ ਕੇ ਚੈੱਕ ਹੀ ਨਹੀਂ ਸੀ ਕਰ ਰਹੇ। ਲਾਸਟ ਫਾਈਨਲੀ ਜਦੋਂ ਚੈੱਕ ਕੀਤਾ ਤਾਂ ਕੁੜੀ ਦਾ ਆਹ ਹਾਲ ਸੀਗਾ। ਇੱਕ ਰਿਪੋਰਟ ਆਈ ਆ, ਕੁੜੀ ਦੀ ਬੋਡੀ ਦੇ ਨੀਚੇਲੇ ਹਿੱਸੇ ਦੇ ਵਿੱਚ ਸਾਰਾ ਖੂਨ ਸੀ, ਉੱਪਰ ਵਾਲੀ ਬਿਲਕੁਲ ਖਾਲੀ ਸੀਗੀ। ਤਾਂ ਉਹਨੇ ਦੱਸਿਆ ਸੀਗਾ ਵੀ ਮੈਂ ਬੱਚੇ ਦਾ ਬਹਾਨਾ ਲਾ ਕੇ ਇਹਨੂੰ ਬੁਲਾਇਆ ਵੀ ਇਹਦਾ ਬੱਚਾ ਮੇਰੇ ਕੋਲ ਆ, ਜੇ ਤੂੰ ਚੰਗਾ ਚਾਹੁੰਦੀ ਆ ਤਾਂ ਮੇਰੇ ਕੋਲ ਆ ਜਾ। ਤੇ ਇਹ ਚੀਜ਼ ਦੇਖ ਕੇ ਘਬਰਾ ਕੇ ਉਹ ਮੇਰੇ ਕੋਲ ਜਦੋਂ ਪਹੁੰਚੀ ਆ ਤਾਂ ਸਾਡੀ ਆਪਸ ਦੇ ਵਿੱਚ ਬਹਿਸ ਹੋ ਗਈ। ਉਹਨੇ ਪੁੱਛਿਆ ਵੀ ਮੇਰਾ ਬੱਚਾ ਕਿੱਥੇ ਆ? ਫਿਰ ਉਹਨੇ ਦੱਸਿਆ ਵੀ ਮੈਂ ਝੂਠ ਬੋਲਿਆ ਆ ਤੈਨੂੰ ਆਪਣੇ ਕੋਲ ਬੁਲਾਉਣ ਵਾਸਤੇ। ਤਾਂ ਇਹ ਚੀਜ਼ ਜਦੋਂ ਦੇਖੀ ਉਹਨੇ ਵੀ ਤੂੰ ਮੇਰੇ ਬੱਚੇ ਦਾ ਨਾਮ ਲੈ ਕੇ ਮੈਨੂੰ ਵਾਸਤੇ ਤੂੰ ਹਰਾਸ ਕਰ ਰਿਹਾ ਆ, ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਬਹਿਸ ਹੋ ਗਈ, ਲੜਾਈ ਹੋ ਗਈ। ਤਾਂ ਧੱਕਾ ਮੁੱਕੀ ਹੋਣ ਤੋਂ ਬਾਅਦ ਇਹਨੇ ਉਹਨੂੰ ਗਰਦਨ ਤੋਂ ਫੜ ਕੇ ਇਹਦੇ ਗਲੇ ਤੇ ਤੇਜ਼ ਹਥਿਆਰ ਦੇ ਨਾਲ ਵਾਰ ਕੀਤੇ, ਜਿਹਦੇ ਕਰਕੇ ਖੂਨ ਤੱਕ ਆਣਾ ਬੰਦ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਅੰਦਰ ਘੜੀਸ ਕੇ ਲੈ ਕੇ ਜਾ ਕੇ ਉਹਨੇ ਪਹਿਲੇ ਸਿਰ ਵੱਲੋਂ ਵਾਲ ਲਾਹੇ, ਫਿਰ ਦੰਦਾਂ ਦੇ ਨਾਲ ਖਾਧਾ। ਉਸ ਤੋਂ ਬਾਅਦ ਉਹਨੂੰ ਇੱਕ ਬਾਥਰੂਮ ਦੇ ਵਿੱਚ ਪਾਈਪ ਨਹੀਂ ਲੱਗੀ ਹੁੰਦੀ ਹੈ ਜਿਹਦੇ ਉੱਤੇ ਆਪਾਂ ਪਰਦਾ ਟੰਗਦੇ ਹਾਂ, ਕਹਿੰਦਾ ਲੱਤ ਨਾਲ ਇੱਕ ਨੂੰ ਰੱਸੀ ਬੰਨ੍ਹ ਕੇ ਉਹਨੂੰ ਖਿੱਚ ਕੇ ਉੱਤੋਂ ਪੁੱਠਾ ਲਮਕਾਤਾ ਸੀ, ਜਿਹਦੇ ਕਰਕੇ ਉੱਪਰਲਾ ਸਾਰਾ ਖੂਨ ਨਿਚੜ ਗਿਆ ਸੀਗਾ। ਤੇ ਥੋੜੇ ਟਾਈਮ ਬਾਅਦ ਰੱਸੀ ਟੁੱਟ ਗਈ, ਤੇ ਜਿਹਦੇ ਕਰਕੇ ਕੁੜੀ ਥੱਲੇ ਡਿੱਗੀ ਤਾਂ ਉਹਦੀ ਨਿਚਲੇ ਲੱਤਾਂ ਤੱਕ ਦਾ ਖੂਨ ਵਿੱਚ ਸੀਗਾ, ਬਾਕੀ ਖੂਨ ਨਹੀਂ ਸੀਗਾ। ਬਾਕੀ ਹੋਰ ਬਹੁਤ ਕੁਝ ਸੀਗਾ ਯਾਰ, ਮੈਂ ਨਹੀਂ ਦੱਸ ਸਕਦਾ, ਸ਼ਾਇਦ ਮੇਰੀ ਇਹ ਵੀਡੀਓ ਡਿਲੀਟ ਵੀ ਹੋ ਜਾਣੀ ਆ ਤੇ ਮੈਂ ਸ਼ਾਇਦ ਹੋ ਸਕੇ ਮੇਰੀ ਫੇਸਬੁੱਕ ਤੇ ਨਾ ਹੀ ਪਵੇ, ਇਸ ਕਰਕੇ ਮੈਂ YouTube ਤੇ ਪਾ ਦੂੰਗਾ, ਤੁਸੀਂ YouTube ਤੇ ਦੇਖ ਲਓ ਜੇ ਇੱਧਰੋਂ ਡਿਲੀਟ ਹੋ ਗਈ ਤਾਂ। ਬਾਕੀ ਪੇਜ ਆਪਣਾ ਰਿਸਕ ਤੇ ਹੀ ਆ ਵੀਰੇ, ਜਿੱਦਾਂ ਦੀ ਮੈਂ ਸਟੋਰੀ ਇਹ ਪਾਉਣ ਲੱਗਾ ਆ। ਤੇ ਬਲੇਕ ਨੂੰ ਜਦੋਂ ਕੋਰਟ ਦੇ ਵਿੱਚ ਲੈ ਕੇ ਗਏ ਤੇ ਜਦੋਂ ਸਾਰੇ ਸਬੂਤ ਇਹਦੇ ਖਿਲਾਫ ਮਿਲ ਗਏ, ਕਿਉਂਕਿ ਹੋਰ ਤਾਂ ਹੈ ਨਹੀਂ ਸੀ, ਹੋਰ ਵੀ ਕੁਛ ਸੀਗਾ ਬਹੁਤ ਘਰ ਦੇ ਵਿੱਚੋਂ ਮਿਲਿਆ, ਮੈਂ ਇਹਦੇ ਵਿੱਚ ਨਹੀਂ ਦੱਸ ਸਕਦਾ। ਤੇ ਫਿਰ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ। ਉਸ ਤੋਂ ਬਾਅਦ ਬਿਆਲੀ ਮਿਲੀਅਨ ਡਾਲਰ Iana ਦੇ ਘਰਦਿਆਂ ਨੂੰ ਦੇਣੇ ਸੀਗੇ ਇਹਨੇ ਬਲੇਕ ਵੱਲੋਂ, ਤੇ ਉਹ ਵੀ ਉਹਨੇ ਦੇ ਦਿੱਤੇ। ਉਸ ਤੋਂ ਬਾਅਦ ਉਹ ਆਪਣੇ ਬੱਚੇ ਨੂੰ ਲੈ ਕੇ ਤਾਂ ਉਹਦੀ ਮਾਂ ਆਪਣੇ ਵਾਪਸ ਉਸ ਕੰਟਰੀ ਦੇ ਵਿੱਚ ਚਲੇ ਗਏ ਜਿੱਥੋਂ ਉਹ ਆਏ ਸੀਗੇ। ਉਸ ਤੋਂ ਬਾਅਦ ਉਹਨਾਂ ਦਾ ਅਸੀਂ ਕੁਝ ਨਹੀਂ ਤੁਹਾਨੂੰ ਦੱਸ ਸਕਦੇ, ਨਾ ਆਪਾਂ ਇਹਦੇ ਬਾਰੇ ਜ਼ਿਆਦਾ ਸਰਚ ਕੀਤੀ, ਕਿਉਂਕਿ ਇਹ ਹਿਡਨ ਰੱਖਣੀਆਂ ਚੀਜ਼ਾਂ ਸਹੀ ਹੁੰਦੀਆਂ ਆ। ਤੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ, ਤਾਂ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ। ਤਾਂ ਮੇਰੇ ਹਿਸਾਬ ਦੇ ਨਾਲ ਉਮਰ ਕੈਦ ਦੀ ਸਜ਼ਾ ਇਨਫ ਨਹੀਂ ਆ, ਬਹੁਤ ਘੱਟ ਆ। ਤੁਹਾਡੇ ਹਿਸਾਬ ਦੇ ਨਾਲ ਕੀ ਹੋਣਾ ਚਾਹੀਦਾ ਸੀਗਾ ਇਦਾਂ ਦੇ ਦਰਿੰਦੇ ਦੇ ਨਾਲ? ਬਾਕੀ ਇਹ ਸੀ ਦੋਸਤੋ ਸਟੋਰੀ। ਮੈਂ ਤਾਂ ਕਹੂੰਗਾ ਵੀ ਇਹ ਵਧੀਆ ਨਹੀਂ, ਮਹਾ ਬੇਕਾਰ ਸਟੋਰੀ ਸੀਗੀ, ਕਿਉਂਕਿ ਜੋ ਰਿਐਲਿਟੀ ਆ। ਸਟੋਰੀ ਕਵਰ ਕਰਨ ਦਾ ਮੇਰਾ ਇੱਕੋ ਹੀ ਮਤਲਬ ਸੀਗਾ, ਇਹ ਵੀਡੀਓ ਮਾਂ ਪਿਓ ਆਪਣੇ ਬੱਚਿਆਂ ਨੂੰ ਤੇ ਕੁੜੀਆਂ ਜਿਹੜੀਆਂ ਦੂਸਰੇ ਲੋਕਾਂ ਦੇ ਅਮੀਰ ਘਰਾਂ ਦੇ ਮੁੰਡਿਆਂ ਤੇ ਵਿਸ਼ਵਾਸ ਕਰ ਲੈਂਦੀਆਂ ਨਾ। ਮੇਰੇ ਕੋਲ ਹਜ਼ਾਰਾਂ ਕੇਸ ਪਏ ਆ ਇੱਦਾਂ ਦੇ, ਮੇਰੇ ਕੋਲ ਆਹ ਡਾਇਰੀ ਭਰੀ ਪਈ ਆ ਇੱਦਾਂ ਦੀਆਂ, ਚਾਰ ਪੰਜ ਡਾਇਰੀਆਂ ਆ, ਬਹੁਤ ਸਾਰੇ ਕੇਸ ਆ, ਪਰ ਮੈਂ ਕਵਰ ਨਹੀਂ ਕਰਨਾ ਚਾਹੁੰਦਾ, ਕਿਉਂਕਿ ਲੋਕਾਂ ਨੇ ਕਹਿਣਾ ਦੇਖ ਤੈਨੂੰ ਵਿਹਲੇ ਬੈਠੇ ਨੂੰ ਹੋਰ ਕੋਈ ਕੰਮ ਨਹੀਂ ਹੈਗਾ। ਭਰਾਵਾ ਮੈਨੂੰ ਵਿਹਲੇ ਬੈਠੇ ਨੂੰ ਨਹੀਂ, ਸਵੇਰ ਦਾ ਕੰਮ ਤੇ ਗਿਆ, ਸ਼ਾਮ ਨੂੰ ਹੁਣ ਘਰੇ ਆਇਆ ਤੇ ਮੈਂ ਸਟੋਰੀ ਕਵਰ ਕਰਦਾ ਪਿਆ। ਟਾਈਮ ਮੇਰਾ ਇਸ ਟਾਈਮ ਹੋ ਚੁੱਕਿਆ ਨੌ ਵੱਜ ਚੁੱਕੇ ਰਾਤ ਦੇ। ਕੁੜੀਆਂ ਬਾਹਰ ਅਮੀਰ ਅਮੀਰ ਮੁੰਡਿਆਂ ਦੇ ਚੱਕਰਾਂ ਦੇ ਵਿੱਚ ਆ ਕੇ ਫਸ ਜਾਂਦੀਆਂ ਆ, ਤੇ ਉਹ ਅੱਗੇ ਜਾ ਕੇ ਮੁੰਡੇ ਕਈ ਵਾਰ ਕੁੜੀਆਂ ਗਾਇਬ ਹੀ ਕਰ ਦਿੰਦੇ ਆ। ਇਦਾਂ ਦੇ ਕੇਸ ਬਹੁਤ ਆ। ਮੈਨੂੰ ਕਈ ਭਰਾਵਾਂ ਦੇ ਮੈਸੇਜ ਵੀ ਆਉਂਦੇ ਆ, ਉਹਨਾਂ ਦੇ ਨਾਲ ਦੀਆਂ ਕੁੜੀਆਂ ਵੀ ਗਾਇਬ ਹੋ ਚੁੱਕੀਆਂ ਆ। ਯੂਕੇ ਜਾਂ ਕੇ ਵਿੱਚ ਬਹੁਤ ਕੁਛ ਇਦਾਂ ਦਾ ਕਾਂਡ ਹੋ ਰਿਹਾ ਆ। ਦੋਸਤੋ ਜ਼ਿਆਦਾ ਨਹੀਂ ਕੁਝ ਬੋਲ ਸਕਦੇ, ਇੱਥੇ ਤੱਕ ਦੀ ਸਟੋਰੀ ਆਪਾਂ ਖਤਮ ਕਰਦੇ ਹਾਂ। ਜੇ ਵਧੀਆ ਲੱਗੀ ਹੋਵੇ, ਵਧੀਆ ਨਹੀਂ ਕਹਿਣਾ ਯਾਰ, ਮਹਾ ਬੇਕਾਰ ਆ ਸਟੋਰੀ, ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਅਕਲ ਆ ਜਾਵੇ, ਏਦਾਂ ਕਿਸੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਬਾਕੀ ਮਿਲਦਾ ਤੁਹਾਨੂੰ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ, ਉਦੋਂ ਤੱਕ ਲਈ ਭਰਾ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਜੇ ਵੀਡੀਓ ਪੈ ਇੱਥੇ ਪੈ ਗਈ ਤਾਂ ਠੀਕ ਆ, ਅਗਰ ਨਾ ਹੋਈ ਤਾਂ YouTube ਤੇ Rathour Crime Stories ਸਰਚ ਮਾਰ ਲਿਓ, ਉੱਥੇ ਮਿਲ ਜੂਗੀ। ਮਿਲਦਾ ਤੁਹਾਨੂੰ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ, ਧੰਨਵਾਦ।